ਕਿਵੇਂ ਆ ਬਾਈ?
ਠੀਕ ਆ।
ਬਾਈ ਮੈਂ ਜਿੰਦਰ ਦੀ ਥਾਂ ਤੇ ਰੇਹ ਪਵਾਉਣਾ ਵੀੜੀ ਲਵਾਉਣ, ਤੂੰ ਉਹਨੂੰ ਫੋਨ ਲਾਇਆ ਹੋਣਾ ਵੀ ਰੇਹ ਪਵਾ ਜਾ, ਉਹਨੂੰ ਬਾਈ ਕੰਮ ਆ ਯਾਰ, ਉਹ ਤੋਂ ਆਇਆ ਨਹੀਂ ਗਿਆ, ਉਹਦੀ ਥਾਂ ਤੇ ਬਾਈ ਮੈਂ ਆਇਆ।
ਠੀਕ ਆ ਠੀਕ ਆ। ਤੇ ਊਂ ਰੇਰੂ ਪਾ ਲੈਣਾ ਤੂੰ?
ਹਾਂ ਹਾਂ, ਰੇਹ ਵਾਲੇ ਤਾਂ ਬਾਈ ਮੈਂ ਚੱਬ ਕੱਢ ਦਿੰਦਾ, ਪੰਜਾਹ ਪੰਜਾਹ ਇਕੱਠੀਆਂ ਬੋਰੀਆਂ ਦਾ ਨਾ ਅਸੀਂ ਠੇਕਾ ਮਾਰ ਦਿੰਦੇ ਸੀ ਤੇ ਅੱਧੀ ਅੱਧੀ ਬੋਰੀ ਇੱਕ ਵਾਰੀ ਚ ਹੀ ਪਾ ਲੈਂਦੇ ਸੀ ਬੋਗਲੇ ਚ ਅਸੀਂ।
ਚੱਲ ਐਂ ਕਰ ਫਿਰ ਗੱਟਾ ਖੋਲ ਉਹਨੇ।
ਠੀਕ ਆ ਬਾਈ।
ਓਏ ਆ ਕੀ ਕਰਦਾ ਤੂੰ?
ਉਹ ਬਾਈ ਯਾਰ ਖੁੱਲਿਆ ਤਾਂ ਹੈ ਨਹੀਂ, ਮੈਂ ਕਿਹਾ ਕਹੀ ਨਹੀਂ ਵੱਢ ਦਿੰਨੇ ਆ।
ਓ ਯਾਰ ਖੁੱਲਣਾ ਕੀ ਸੱਤਾਂ ਚੁੱਲ੍ਹੇ ਸਵਾ, ਗੱਟਾ ਤਾਂ ਪੁੱਠਾ ਕਰੀ ਬੈਠਾ। ਆ ਹੁੰਦਾ ਸਿੱਧਾ ਪਾਸਾ। ਉਹ ਸ਼ਾਬਾਸ਼ ਏ ਤੇਰਿਆਈਆਂ ਤੇਰੇ ਵਾਲੀਆਂ, ਬਹੁਤ ਤਕੜਾ ਮੇਰਾ ਵੀਰ। ਜਾਂਦਾ ਰਿਹਾ ਭਰਾਵਾ, ਮੈਂ ਤਾਂ ਆਪੇ ਪਾਲੂੰਗਾ।
ਵੇਖ ਲਾ ਬਾਈ, ਪਵਾ ਦਿੰਨਾ।
ਉਹ ਤੂੰ ਤਾਂ ਆਂਦਾ ਹੀ ਪੰਜਾਹ ਪੰਜਾਹ ਬੋਰੀਆਂ ਮੈਂ ਪਾ ਦਿੰਨਾ, ਬੋਰੀ ਤੈਨੂੰ ਖੋਲਣੀ ਨਹੀਂ ਆਉਂਦੀ ਵੀ ਕਿੱਧਰੋਂ ਖੁੱਲਦੀ ਆ। ਵੱਡਾ ਠੇਕੇਦਾਰ ਜਾਵੜਾ ਮੇਰਾ ਵੀਰ, ਕਵੇਲਾ ਹੁੰਦਾ।